Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੇਸ਼ ਵਿੱਚ ਇੱਕ ਵਾਰ ਫਿਰ ਤੋਂ ਐਨਡੀਏ ਦੀ ਸਰਕਾਰ ਬਣਨ ਜਾ ਰਹੀ ਹੈ। ਨਰਿੰਦਰ ਮੋਦੀ ਤੀਸਰੀ ਵਾਰ ਪ੍ਰਧਾਨ ਮੰਤਰੀ ਪਦ ਦੀ ਸ਼ਪਥ ਲੈ ਸਕਦੇ ਨੇ। ਲੋਕ ਸਭਾ ਚੋਣਾਂ ਦੇ ਵਿੱਚ ਐਨਡੀਏ ਨੂੰ 293 ਅਤੇ ਇੰਡੀਆ ਗਠਬੰਧਨ ਨੂੰ 234 ਸੀਟਾਂ ਮਿਲੀਆਂ ਨੇ। ਨਿਤੀਸ਼ ਕੁਮਾਰ ਐਨਡੀਏ ਦੇ ਸਹਿਯੋਗੀ ਦਲ ਜੇਡੀਯੂ ਦੇ ਨੇਤਾ ਨੇ। ਉਹਨਾਂ ਨੇ ਬਿਹਾਰ ਦੇ ਵਿੱਚ 12 ਸੀਟਾਂ ਤੇ ਆਪਣੀ ਜਿੱਤ ਹਾਸਲ ਕੀਤੀ ਹੈ। ਇਸ ਲਿਹਾਜ਼ ਤੇ ਉਹਨਾਂ ਦਾ ਐਨਡੀਏ ਦੇ ਨਾਲ ਹੋਣਾ ਬਹੁਤ ਜ਼ਰੂਰੀ ਹੈ। ਉੱਥੇ ਹੀ ਜੇਡੀਯੂ ਸੂਤਰਾਂ ਦੇ ਹਵਾਲੇ ਦੇ ਨਾਲ ਖਬਰ ਹੈ ਕਿ ਨਿਤੀਸ਼ ਕੁਮਾਰ ਨੇ 3 ਮੰਤਰਾਲਿਆਂ ਦੀ ਮੰਗ ਰੱਖੀ ਹੈ। ਜੀ ਹਾਂ, ਉਹਨਾਂ ਨੇ 3 ਮੰਤਰਾਲੇ ਮੰਗੇ ਨੇ। ਉਹਨਾਂ ਨੇ ਬਿਹਾਰ ਨੂੰ ਖਾਸ ਰਾਜ ਬਣਾਉਣ ਦਾ ਦਰਜਾ ਦੇਣ ਦੇ ਨਾਲ ਹੀ 4 ਸਾਂਸਦ ਇੱਕ ਮੰਤਰਾਲੇ ਦਾ ਫਾਰਮੂਲਾ ਸਰਕਾਰ ਦੇ ਸਾਹਮਣੇ ਰੱਖਿਆ ਹੈ। ਦਰਅਸਲ 12 ਸਾਂਸਦ ਜੇਡੀਯੂ ਦੇ ਨੇ, ਇਸ ਲਈ ਉਹ 3 ਮੰਤਰਾਲੇ ਚਾਹੁੰਦੀ ਹੈ। ਸੂਤਰਾਂ ਦੇ ਮਿਲੀ ਖਬਰ ਮੁਤਾਬਿਕ ਨਿਤੀਸ਼ ਕੁਮਾਰ ਰੇਲ, ਖੇਤੀ ਅਤੇ ਵਿੱਤ ਮੰਤਰਾਲੇ ਚਾਹੁੰਦੇ ਨੇ। ਉੱਥੇ ਹੀ ਉਹਨਾਂ ਵੱਲੋਂ ਰੇਲ ਮੰਤਰਾਲੇ ਨੂੰ ਪ੍ਰਾਥਮਿਕਤਾ ਯਾਨੀ ਕਿ ਪਹਿਲ ਦਿੱਤੀ ਜਾ ਰਹੀ ਹੈ। ਦੱਸ ਦਈਏ ਕਿ ਬਿਹਾਰ ਦੇ ਵਿੱਚ ਨਿਤੀਸ਼ ਕੁਮਾਰ ਨੇ 16, ਬੀਜੇਪੀ ਨੇ 17 ਸੀਟਾਂ ਤੇ ਚੋਣਾਂ ਲੜੀਆਂ। ਨਿਤੀਸ਼ ਦੀ ਜੇਡੀਯੂ ਤੇ ਬੀਜੇਪੀ ਨੇ ਇੱਕ ਬਰਾਬਰ 12-12 ਸੀਟਾਂ ਤੇ ਜਿੱਤ ਹਾਸਲ ਕੀਤੀ। ਉੱਥੇ ਹੀ ਬੀਜੇਪੀ ਨੇ ਲੋਕ ਸਭਾ ਚੋਣਾਂ ਦੇ ਵਿੱਚ 240 ਸੀਟਾਂ ਹਾਸਲ ਕੀਤੀਆਂ। ਇਸ ਲਿਹਾਜ਼ ਦੇ ਨਾਲ ਉਹ ਬਹੁਮਤ ਤੋਂ ਦੂਰ ਨੇ। ਅਜਿਹੇ ਵਿੱਚ ਐਨਡੀਏ ਦੇ ਲਈ 12 ਸੀਟਾਂ ਜਿੱਤਣ ਵਾਲੇ ਨਿਤੀਸ਼ ਕੁਮਾਰ ਅਤੇ 16 ਸੀਟਾਂ ਜਿੱਤਣ ਵਾਲੇ ਚੰਦਰਬਾਬੂ ਨਾਇਡੂ ਕਾਫੀ ਜ਼ਿਆਦਾ ਅਹਿਮ ਨੇ। ਸਰਕਾਰ ਬਣਾਉਣ ਦੇ ਲਈ ਦੋਨਾਂ ਹੀ ਨੇਤਾਵਾਂ ਵੱਲੋਂ ਐਨਡੀਏ ਦੀ ਜ਼ਰੂਰਤਾਂ ਨੂੰ ਪੂਰਾ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ। ਦੋਨਾਂ ਉੱਪਰ ਹੀ ਨਵੀਂ ਸਰਕਾਰ ਨੂੰ ਕਾਫੀ ਧਿਆਨ ਦੇਣਾ ਪਵੇਗਾ। ਦੋਨਾਂ ਹੀ ਸਹਿਯੋਗੀਆਂ ਨੂੰ ਨਾਰਾਜ਼ ਕਰਨਾ ਠੀਕ ਨਹੀਂ ਹੋਵੇਗਾ। ਅਜਿਹੇ ਵਿੱਚ ਸੂਤਰਾਂ ਦੇ ਹਵਾਲੇ ਦੇ ਨਾਲ ਨਿਤੀਸ਼ ਕੁਮਾਰ ਦੀ ਮੰਗ ਸਾਹਮਣੇ ਆਈ ਹੈ ਕਿ ਉਹ ਮੋਦੀ ਸਰਕਾਰ ਦੇ ਵਿੱਚ 3 ਮੰਤਰਾਲੇ ਚਾਹੁੰਦੇ ਨੇ। ਨਿਤੀਸ਼ ਕੁਮਾਰ ਨੇ 12 ਸੀਟਾਂ ਤੇ ਜਿੱਤ ਹਾਸਲ ਕੀਤੀ ਤਾਂ ਇੰਡੀਆ ਗਠਬੰਧਨ ਵੀ ਉਹਨਾਂ ਦੇ ਨਾਲ ਸੰਪਰਕ ਕਰਨ ਲੱਗਾ। ਖਬਰ ਇਹ ਵੀ ਸੀ ਕਿ ਸ਼ਰਦ ਪਵਾਰ ਨੇ ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਕੀਤੀ। ਉਹੀ ਲਾਲੂ ਯਾਦਵ ਦੇ ਨਾਲ ਉਹਨਾਂ ਦੀ ਗੱਲਬਾਤ ਦੀ ਜਾਣਕਾਰੀ ਵੀ ਸਾਹਮਣੇ ਆਈ। ਉੱਥੇ ਹੀ ਸਮਰਾਟ ਚੌਧਰੀ ਵੀ ਉਹਨਾਂ ਨੂੰ ਮਿਲਣ ਲਈ ਪਹੁੰਚੇ ਸੀ। ਨਿਤੀਸ਼ ਕੁਮਾਰ ਬੁੱਧਵਾਰ ਨੂੰ ਪਟਨਾ ਤੋਂ ਦਿੱਲੀ ਪਹੁੰਚੇ ਸੀ। ਉਸ ਦੌਰਾਨ ਉਹਨਾਂ ਦੇ ਨਾਲ ਤੇਜਸਵੀ ਯਾਦਵ ਇੰਡੀਆ ਗਠਬੰਧਨ ਦੀ ਬੈਠਕ ਦੇ ਵਿੱਚ ਸ਼ਾਮਲ ਹੋਣ ਲਈ ਦਿੱਲੀ ਆਏ। ਦੋਨਾਂ ਦੇ ਇਕੱਠਿਆਂ ਦੀ ਤਸਵੀਰ ਵੀ ਖੂਬ ਵਾਇਰਲ ਹੋਈ। ਹਾਲਾਂਕਿ ਨਿਤੀਸ਼ ਕੁਮਾਰ ਨੇ ਸਾਫ਼ ਕਰ ਦਿੱਤਾ ਕਿ ਉਹ ਐਨਡੀਏ ਦੇ ਨਾਲ ਨੇ, ਉਹ ਜਲਦ ਹੀ ਸਰਕਾਰ ਗਠਨ ਦੀ ਮੰਗ ਰੱਖਣਗੇ ਤੇ ਜੇਡੀਯੂ ਸੂਤਰਾਂ ਦੇ ਹਵਾਲੇ ਦੇ ਨਾਲ ਨਿਤੀਸ਼ ਕੁਮਾਰ 3 ਵਿਭਾਗ ਮੰਗ ਰਿਹਾ ਹੈ। ਬਿਹਾਰ ਨੂੰ ਖਾਸ ਰਾਜ ਦਾ ਦਰਜਾ ਦੇਣ ਦੇ ਨਾਲ ਹੀ 4 ਸੰਸਦ ਤੇ 1 ਮੰਤਰਾਲੇ ਦਾ ਫਾਰਮੂਲਾ ਸਰਕਾਰ ਦੇ ਸਾਹਮਣੇ ਉਹਨਾਂ ਨੇ ਰੱਖਿਆ ਹੈ। ਦਰਅਸਲ 12 ਸਾਂਸਦ ਜੇਡੀਯੂ ਦੇ ਨੇ, ਇਸ ਲਈ ਉਹ 3 ਵਿਭਾਗ ਚਾਹੁੰਦੀ ਹੈ। ਸੂਤਰਾਂ ਤੋਂ ਮਿਲੀ ਖਬਰ ਦੇ ਮੁਤਾਬਕ ਨਿਤੀਸ਼ ਕੁਮਾਰ ਰੇਲ ਵਿਭਾਗ, ਖੇਤੀਬਾੜੀ ਵਿਭਾਗ ਅਤੇ ਵਿੱਤ ਮੰਤਰਾਲੇ ਚਾਹੁੰਦੇ ਨੇ। ਉੱਥੇ ਹੀ ਰੇਲ ਵਿਭਾਗ ਨੂੰ ਉਹਨਾਂ ਨੇ ਪਹਿਲ ਦੇ ਵਿੱਚ ਰੱਖਿਆ ਹੈ। ਤਾਂ ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।